ਕਰਾਈ ਹੋਟਲ 'ਚ ਅਸੀਂ ਰਹਿਣਾ ਪਿਆ ਸਾਨੂੰ ਮਜਬੂਰੀ 'ਚ, ਪਰ ਉਹਨੇ ਅਸੀਂ ਬਹੁਤ ਉਹਦੀਆਂ ਮਿੰਨਤਾਂ ਕੱਢੀਆਂ ਵੀ ਦਿਖਾ ਦਿਓ ਸਾਨੂੰ, ਪਰ ਉਹ ਕਹਿ ਦਿੰਦਾ ਸੀ ਵੇਟ ਕਰੋ, ਮੈਂ ਆਉਣਾ, ਮੈਂ ਇੱਥੇ ਕੰਮ ਆ, ਮੇਰਾ ਆਹ ਕੰਮ ਆ।
ਹੂੰ ਹੂੰ
ਪਰ ਉਹਨੇ ਸਾਨੂੰ ਪਾਰਕਾਂ 'ਚ ਕਿਤੇ ਕਿਤੇ ਗੁਰਦੁਆਰੇ 'ਚ ਉੱਥੇ ਹੀ ਬਹਾ ਬਹੂ ਕੇ ਟਾਈਮ ਕਟਾ ਤਾ।
ਉਸ ਤੋਂ ਬਾਅਦ ਫਿਰ ਤੁਹਾਡੀ ਕੀ ਅਮ, ਹੁਣ ਗੱਲਬਾਤ ਹੁੰਦੀ ਕਿ ਬੰਦ ਹੋ ਗਈ ਉਹਦੇ ਨਾਲ?
ਨਹੀਂ, ਉਹਦਾ ਨੰਬਰ ਬੰਦ ਆ ਸਰ ਦੋਨੇ।
ਕਿੰਨੇ ਟਾਈਮ ਤੋਂ?
ਇੱਕ ਮਹੀਨਾ ਹੋ ਗਿਆ ਸਰ। ਉੱਥੇ ਲੈ ਕੇ ਗਿਆ ਸੀ, ਕਹਿੰਦਾ ਵੀ ਮੈਂ ਤਾਂ ਘਰੋਂ ਬੇਦਖਲ ਆ। ਉਹਨੇ ਵੀ ਬਾਅਦ 'ਚ ਦੱਸਿਆ ਮੈਨੂੰ, ਕਹਿੰਦਾ ਮੇਰੀ ਘਰੇ ਬਣਦੀ ਨਹੀਂ, ਅਸੀਂ ਤਾਂ ਬਾਹਰ ਹੀ ਰਹਿੰਦੇ ਹਾਂ। ਉਹ ਸ਼ੁਰੂ ਤੋਂ ਹੀ ਬਾਹਰ ਹੀ ਰਹਿੰਦਾ ਸੀ, ਜਿੰਨੇ ਵਾਰੀ ਵੀ ਉਹਨੇ ਸਾਨੂੰ ਸੱਦਿਆ।
ਬੇਦਖਲ ਦਾ ਕਦੋਂ ਦੱਸਿਆ? ਜਦੋਂ ਸਾਰਾ ਕੰਮ ਹੋ ਗਿਆ ਉਸ ਤੋਂ ਬਾਅਦ ਦੱਸਿਆ?
ਹਾਂ, ਬਾਅਦ 'ਚੋਂ ਦੱਸਿਆ। ਉਹ ਕਹਿੰਦਾ ਵੀ ਮੇਰੀ ਘਰੇ ਬਣਦੀ ਨਹੀਂ ਮੇਰੇ ਮੰਮੀ ਡੈਡੀ ਨਾਲ, ਵੀ ਮੈਂ ਵੀ ਘਰੇ ਰਹਿੰਦਾ ਹੀ ਨਹੀਂ, ਬਸ ਉਹਨੇ ਐਂ ਕਹਿ ਤਾ।
ਦੋ ਪਰਿਵਾਰ ਖੜੇ ਆ, ਗਰੀਬ ਪਰਿਵਾਰ ਨੇ, ਦਿਹਾੜੀ ਕਰਨ ਵਾਲੇ। ਇੱਕ ਪਰਿਵਾਰ ਦੇ ਨਾਲ ਢਾਈ ਲੱਖ ਰੁਪਏ ਦੀ ਠੱਗੀ ਆ ਤੇ ਇੱਕ ਦੇ ਨਾਲ ਸਾਢੇ ਤਿੰਨ ਲੱਖ ਰੁਪਏ ਦੀ ਠੱਗੀ ਆ। ਕੁਛ ਪੈਸਿਆਂ ਦੇ ਪ੍ਰੂਫ ਇਹਨਾਂ ਕੋਲੇ ਹੈਗੇ ਆ, ਕੁਛ ਇਹਨਾਂ ਨੇ ਜਿਵੇਂ ਜਾਂ ਨਗਦ ਦੇਤੇ ਜਾਂ ਕਿਵੇਂ ਪਵਾਤੇ, ਕਿਉਂਕਿ ਮਜਬੂਰੀਆਂ ਕਹਿ ਲਗੇ ਜਾਂ ਕੁਛ ਵੀ ਕਹਿ ਲਗੇ ਬਾਹਰ ਜਾਣ ਦਾ, ਕਿਉਂਕਿ ਇੱਥੋਂ ਦਾ ਜਿਹੜਾ ਸਿਸਟਮ ਆ ਬੇਰੁਜ਼ਗਾਰੀ। ਇੱਕੋ ਏਜੰਟ ਨੇ ਦੋ ਪਰਿਵਾਰਾਂ ਦੇ ਨਾਲ ਠੱਗੀ ਮਾਰੀ ਆ। ਗੱਲਬਾਤ ਕਰਾਂਗੇ ਪਰਿਵਾਰ ਦੇ ਨਾਲ ਜੀ। ਆਜੋ ਜੀ, ਅੱਗੇ ਨੂੰ ਹੋ ਜਾਓ। ਕੀ ਨਾਮ ਆ ਤੁਹਾਡਾ ਜੀ?
ਸਿਕੰਦਰ ਸਿੰਘ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਜੀ, ਉਹ ਆਂਦਾ ਬਾਹਰ ਲੈ ਜਾਂਗੇ ਕੁੜੀਆਂ, ਅੱਜ ਤਾਂ ਅਨਪੜ੍ਹ ਬੰਦੇ।
ਕਿੱਥੋਂ ਦਾ ਏਜੰਟ ਸੀ?
ਉਹ ਹੈਗਾ ਅੰਮ੍ਰਿਤਸਰ ਦਾ ਸੀ।
ਜੀ।
ਹਾਂਜੀ।
ਕਿੰਨੇ ਪੈਸੇ ਪਾਏ ਉਹਨੂੰ ਤੁਸੀਂ?
ਪੈਸੇ ਢਾਈ ਲੱਖ ਅਸੀਂ ਪਾਇਆ ਸੀ, ਸਾਢੇ ਤਿੰਨ ਲੱਖ ਇਹਨਾਂ ਨੇ ਪਾਇਆ।
ਜੀ। ਕਿੱਥੇ ਲੈ ਕੇ ਜਾਣਾ ਸੀ ਕੁੜੀਆਂ ਨੂੰ ਉਹਨਾਂ ਨੇ?
ਉਹ ਆਂਦਾ ਨਿਊਜ਼ੀਲੈਂਡ ਲੈ ਕੇ ਜਾਵਾਂਗੇ।
ਢਾਈ ਲੱਖ ਰੁਪਏ?
ਹਾਂਜੀ ਹਾਂਜੀ।
ਢਾਈ ਲੱਖ 'ਚ ਹੀ ਗੱਲ ਹੋਈ ਸੀ?
ਨਹੀਂ ਨਹੀਂ, ਉਹ ਆਂਦਾ ਦੂਜੇ ਉਧਰ ਕੱਟਾਂਗੇ ਕੱਟਾਂਗੇ।
ਉਰੇ ਆ ਜਾਓ, ਇੱਥੇ ਆ ਜਾਓ ਕੁੜੀਆ। ਕੀ ਨਾਮ ਆ ਪੁੱਤ ਤੇਰਾ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹਰਦੀਪ ਕੌਰ।
ਕਿੰਨੇ ਪੈਸਿਆਂ 'ਚ ਗੱਲ ਹੋਈ ਸੀ ਏਜੰਟ ਨਾਲ?
ਮਤਲਬ ਕਿ ਉਹ ਕਹਿੰਦਾ ਸੀਗਾ ਕੇਰਾਂ ਇੱਕ ਵਾਰੀ ਮੈਨੂੰ ਤਿੰਨ ਲੱਖ ਰੁਪਇਆ ਦੇ ਦਿਓ ਵੀ ਉੱਧਰ ਜਾ ਕੇ ਮੈਂ ਛੇ ਲੱਖ 'ਚ ਹੋਈ ਸੀ ਪ੍ਰੋਪਰ ਗੱਲ ਵੀ ਤੁਹਾਨੂੰ ਨਿਊਜ਼ੀਲੈਂਡ ਭੇਜ ਦੂੰਗਾ ਛੇ ਲੱਖ ਦੇ ਕੇ, ਵੀ ਉੱਧਰ ਜਾ ਕੇ ਤੁਸੀਂ ਕਟਾ ਦਿਓ ਕੁਛ।
ਹੂੰ ਅੱਛਾ। ਹੂੰ ਹੂੰ
ਮੈਨੂੰ ਮਤਲਬ ਕਿ ਉਹਨੇ ਪਹਿਲਾਂ ਕਿਹਾ ਸੀ ਸਾਢੇ ਸਾਢੇ ਤਿੰਨ ਲੱਖ ਰੁਪਇਆ ਭਰ ਦਿਓ, ਪਰ ਜਦੋਂ ਸਾਢੇ ਤਿੰਨ ਲੱਖ ਮੈਂ ਕਿਹਾ ਵੀ ਮੇਰੇ ਤੋਂ ਵੀ ਇੰਨੇ ਨਹੀਂ ਹੋ ਸਕਦੇ, ਕਹਿੰਦਾ ਤੂੰ ਘੱਟ ਭਰ ਦੇ ਵੀ ਚੱਲ ਢਾਈ ਲੱਖ ਰੁਪਈਆ ਸਾਡੇ ਤੋਂ ਲੈ ਲਿਆ ਉਹਨੇ।
ਹੂੰ ਹੂੰ
ਸਾਢੇ ਤਿੰਨ ਲੱਖ ਰੁਪਈਆ ਮੇਰੇ ਨਾਲ ਦੀ ਕੁੜੀ, ਮਤਲਬ ਕਿ ਮੇਰੇ ਪਿੰਡੋਂ ਹੀ ਸੀਗੀ, ਉਹਨਾਂ ਤੋਂ ਭਰਵਾ ਲਿਆ ਉਹਨੇ।
ਹੂੰ ਹੂੰ
ਕਹਿੰਦਾ ਬਾਕੀ ਪੈਸੇ ਉੱਧਰ ਜਾ ਕੇ ਦੇ ਦਿਓ, ਐਂ ਕਰਕੇ।
ਕਿੱਥੇ ਮਿਲੇ, ਕਿੱਥੇ ਏਜੰਟ ਨੂੰ ਤੁਸੀਂ?
ਮਿਲੇ ਪਹਿਲੀ ਵਾਰ ਮਤਲਬ ਕਿ ਮੇਰੀ ਸਿਸਟਰ ਸੀਗੀ ਵੱਡੀ, ਉਹਦੀ ਪਾਰਟੀ ਸੀਗੀ ਉਹਨਾਂ ਦੇ, ਉੱਥੇ ਦੇਖਿਆ ਸੀ ਅਸੀਂ ਉਹਨੂੰ।
ਹੂੰ
ਉੱਥੇ ਹੀ ਉੱਥੇ ਹੀ ਮੈਂ ਤਾਂ ਮੇਰਾ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਵੀ ਮੈਂ ਬਾਹਰ ਜਾਣਾ।
ਹੂੰ
ਅਤੇ ਬਾਅਦ 'ਚੋਂ ਮੰਮੀ ਵਰਗਿਆਂ ਨਾਲ ਉਹਨਾਂ ਨੇ ਗੱਲ ਕੀਤੀ ਵੀ ਤ- ਮੈਂ ਛੋਟੀ ਕੰਟਰੀ ਦਾ ਬਣਵਾਉਣਾ ਸੀਗਾ ਵੀ ਹਾਂ ਬੰਦਾ ਘਰ ਦੇਖ ਕੇ ਵੀ ਕਹਿੰਦਾ ਚੱਲ ਛੋਟੀ ਕੰਟਰੀ ਦਾ ਬਣਵਾ ਲਈਏ।
ਹੂੰ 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 ਹੂੰ
ਅਤੇ ਉਹਨਾਂ ਨੇ ਇਹਨਾਂ ਨਾਲ ਗੱਲ ਕੀਤੀ, ਕਹਿੰਦੇ ਤੁਸੀਂ ਲੱਖ ਕੁ ਰੁਪਈਆ ਲੱਖ 'ਚ ਛੋਟੀ ਕੰਟਰੀ ਦਾ ਬਣਾਉਣਾ ਕਿ ਦੋ ਲੱਖ ਰੁਪਈਆ ਹੋਰ ਪਾ ਕੇ ਤੁਸੀਂ ਵੱਡੀ ਦਾ ਹੀ ਬਣਾ ਲਓ।
ਹੂੰ
ਉਹਨਾਂ ਨੇ ਮੰਮੀ ਵਰਗਿਆਂ ਨਾਲ ਗੱਲ ਕੀਤੀ ਸਾਰੀ। ਫਿਰ ਇਹ ਜਦੋਂ ਘਰੇ ਆਏ ਮੈਨੂੰ ਕਹਿਣ ਲੱਗ ਗਏ ਆਪਾਂ ਗੱਲ ਕਰਕੇ ਦੇਖ ਲੈਂਦੇ ਹਾਂ।
ਹੂੰ
ਮੈਂ ਕਿਹਾ ਚੱਲ ਮੇਰਾ ਹਜੇ ਕੋਈ ਰਿਸਪੌਂਸ ਨਹੀਂ ਸੀਗਾ। ਇਹ ਕਹਿੰਦੇ ਵੀ ਜਾਣਾ ਤੇ ਤੂੰ ਗੱਲ ਕਰ ਲੈਂਦੇ ਹਾਂ ਆਪਾਂ।
ਹੂੰ
ਮੇਰੇ ਨਾਲ ਇੱਕ ਕੁੜੀ ਸੀਗੀ ਜਿਹੜੀ ਸਾਡੇ ਪਿੰਡ ਦੀ, ਉਹ ਕਹਿੰਦੀ ਮੈਂ ਵੀ ਜਾਣਾ।
ਹੂੰ ਹੂੰ
ਫਿਰ ਉਹ ਕਹਿੰਦੀ ਤੂੰ ਸੱਦ ਲਾ ਇੱਕਦਮ ਵੀ ਤੂੰ ਸੱਦ ਲਾ, ਆਪਾਂ ਗੱਲ ਕਰ ਲੈਂਦੇ ਹਾਂ।
ਹੂੰ
ਉਦੋਂ ਹੀ ਚੱਲ ਇੱਕ ਦੋ ਦਿਨਾਂ ਬਾਅਦ ਅਸੀਂ ਕਾਲ ਕੀਤੀ ਉਹਨੂੰ, ਉਹ ਉਦੋਂ ਹੀ ਆ ਗਿਆ ਫਿਰ ਏਜੰਟ, ਮਤਲਬ ਕਿ ਜੋ ਕਾਲ ਕੀਤੀ ਦੂਜੇ।
ਹੂੰ ਘਰੇ ਆਇਆ ਤੁਹਾਡੇ?
ਹਾਂਜੀ, ਘਰੇ ਆਇਆ ਸਾਡੇ।
ਹੂੰ
ਉਹ ਕੁੜੀ ਵੀ ਮੇਰੇ ਘਰੇ ਆ ਗਈ, ਉਹਨਾਂ ਦਾ ਸਾਰਾ ਪਰਿਵਾਰ ਆ ਗਿਆ।
ਹੂੰ
ਉੱਥੇ ਗੱਲਬਾਤ ਹੋਈ ਸਾਡੀ ਸਾਰੀ, ਉਹ ਕੁੜੀ ਨੂੰ ਵੀ ਉਹਨੇ ਗੱਲਾਂ ਕੀਤੀਆਂ, ਮੈਨੂੰ ਵੀ ਕੀਤੀਆਂ।
ਹੂੰ
ਸਾਡੇ ਪ੍ਰੂਫ ਉਹਦੇ ਹੀ ਫੋਨ 'ਚ ਪਵਾ ਲਏ।
ਹੂੰ
ਕਹਿੰਦਾ ਤੁਹਾਨੂੰ ਪੈਸੇ ਕਰਨੇ ਪੈਣਗੇ ਵੀ ਆਪਾਂ ਜਲਦੀ ਫਾਈਲ ਲਾ ਦਿੰਦੇ ਹਾਂ, ਫਿਰ ਟਾਈਮ ਲੰਘ ਜੂਗਾ।
ਹੂੰ
ਕਹਿੰਦਾ ਉਹਨੇ ਦਸ ਹਜ਼ਾਰ ਰੁਪਈਆ ਮੇਰੇ ਨਾਲ ਦੀ ਕੁੜੀ ਤੋਂ ਪਵਾਇਆ, ਪੰਜ ਹਜ਼ਾਰ ਰੁਪਈਆ ਮੇਰੇ ਤੋਂ ਕੈਸ਼ ਲੈ ਕੇ ਗਿਆ।
ਹੂੰ
ਕਹਿੰਦਾ ਤੁਹਾਡੀ ਨਹੀਂ ਫਾਈਲ ਲੇਟ ਹੋ ਜੂਗੀ, ਫਾਈਲ ਲਵਾਓ।
ਹੂੰ
ਐਂ ਕਰਕੇ ਬਸ ਦਿਨੋਂ ਦਿਨ ਸਾਨੂੰ ਮਤਲਬ।
ਦਫ਼ਤਰ ਦਾ ਪਤਾ ਸੀ ਤੁਹਾਨੂੰ ਕਿੱਥੇ ਆ ਉਹਦਾ?
ਦਫ਼ਤਰ ਉਹ ਕਹਿੰਦਾ ਸੀ ਚੰਡੀਗੜ੍ਹ ਆ ਮੇਰਾ, ਪਰ ਸਾਨੂੰ ਅੱਜ ਤੱਕ ਉਹਨੇ ਦਫ਼ਤਰ ਨਹੀਂ ਦਿਖਾਇਆ ਕਦੇ ਵੀ।
ਹੂੰ ਸੱਦਿਆ ਨਹੀਂ ਉੱਥੇ ਕਦੇ ਤੁਹਾਨੂੰ?
ਸੱਦਿਆ ਚੰਡੀਗੜ੍ਹ ਇੱਕ ਦਿਨ, ਦੋ ਤਿੰਨ ਦਿਨ ਰਹੇ ਅਸੀਂ, ਸਾਡੀ ਪਕਾਈ ਪੂਰੀ ਉਹਨੇ ਕਰਾਈ, ਹੋਟਲ 'ਚ ਅਸੀਂ ਰਹਿਣਾ ਪਿਆ ਸਾਨੂੰ ਮਜਬੂਰੀ 'ਚ।
ਹੂੰ
ਪਰ ਉਹਨੇ ਅਸੀਂ ਬਹੁਤ ਉਹਦੀਆਂ ਮਿੰਨਤਾਂ ਕੱਢੀਆਂ ਵੀ ਦਿਖਾ ਦਿਓ ਸਾਨੂੰ ਆਪਦਾ ਦਫ਼ਤਰ ਦਿਖਾ ਦਿਓ, ਪਰ ਉਹ ਕਹਿ ਦਿੰਦਾ ਸੀ ਵੇਟ ਕਰੋ, ਮੈਂ ਆਉਣਾ, ਮੈਂ ਇੱਥੇ ਕੰਮ ਆ, ਮੇਰਾ ਆਹ ਕੰਮ ਆ।
ਹੂੰ ਹੂੰ ਹੂੰ
ਪਰ ਉਹਨੇ ਸਾਨੂੰ ਪਾਰਕਾਂ 'ਚ ਕਿਤੇ ਕਿਤੇ ਗੁਰਦੁਆਰੇ 'ਚ ਉੱਥੇ ਹੀ ਬਹਾ ਬਹੂ ਕੇ ਟਾਈਮ ਕਟਾ ਤਾ ਅਤੇ ਸਾਨੂੰ
ਜਦੋਂ ਤੁਹਾਡੀ ਉਹਨੇ ਪਕਾਈ ਕਰਾਈ, ਦਫ਼ਤਰ ਨਹੀਂ ਦਿਖਾਇਆ, ਉਦੋਂ ਤੱਕ ਕਿੰਨੇ ਪੈਸੇ ਦੇਤੇ ਸੀ ਉਹਨੂੰ?
ਪੂਰੇ ਦੇ ਤੇ ਸੀ।
ਸਾਰੇ ਹੀ ਦੇ
ਸਾਰੇ ਪੈਸੇ ਦੇਤੇ ਸੀ।
ਹਾਂਜੀ, ਲਾਸਟ 'ਤੇ ਸੀਗਾ ਉਹ ਤਾਂ ਪੋਜੀਸ਼ਨ ਜਦੋਂ ਅਸੀਂ ਚੰਡੀਗੜ੍ਹ ਗਏ ਹਾਂ।
ਇਹਨਾਂ ਤੋਂ ਤਾਂ ਸਮਾਂ ਉਹ ਦੂਜੇ ਪੈਸੇ ਵੀ ਲੈ ਗਏ।
ਫੇਰ ਕੋਈ ਉਹਨੇ ਅਹ, ਤੁਹਾਨੂੰ ਕੋਈ ਕਾਗਜ਼ ਪੱਤਰ ਦਿੱਤਾ ਜਾਂ ਕੁਛ ਦਿੱਤਾ ਉਹਨੇ ਵੀ ਤੁਹਾਨੂੰ ਬਾਹਰ ਭੇਜਦਾ?
ਹਾਂਜੀ, ਉਹਨੇ ਨਕਲੀ ਉਹ ਰਸੀਤਾਂ ਬਣਾ ਕੇ ਦੇ ਦਿੱਤੀਆਂ ਸਾਨੂੰ ਪਾਸਪੋਰਟ ਦੀਆਂ ਵੀ ਆਹ ਤੁਹਾਡਾ ਪਾਸਪੋਰਟ ਆ, ਪਾਸਪੋਰਟ ਦੇ ਤਾ ਅਤੇ ਨਕਲੀ ਵੀਜ਼ਾ ਬਣਾ ਕੇ ਦੇ ਤਾ।
ਹੂੰ
ਅਤੇ ਬਾਕੀ ਸਾਨੂੰ ਫੋਨ 'ਤੇ ਸੈਂਡ ਕੀਤਾ ਉਹਨੇ।
ਕਰੇਜ ਇਹ ਸੀ ਵੀ ਬਾਹਰ ਜਾਣਾ ਸੀਗਾ, ਪਰ ਏਜੰਟ ਵੀ ਕਿਤੇ ਨਾ ਕਿਤੇ ਇਹਨਾਂ ਦਾ ਜਾਣ ਪਛਾਣ ਵਾਲਾ ਸੀਗਾ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਉਹ ਇਲਾਕੇ ਦਾ ਸੀਗਾ। ਚੰਡੀਗੜ੍ਹ ਇਹਨਾਂ ਨੂੰ ਦਫ਼ਤਰ ਨਹੀਂ ਦਿਖਾਇਆ, ਖੱਜਲ ਖੁਆਰੀ ਆ ਜਿਹੜੀ ਕੀਤੀ। ਪੈਸੇ ਤੁਸੀਂ ਕਿਵੇਂ ਦਿੱਤੇ? ਚੈੱਕਾਂ ਰਾਹੀਂ ਦਿੱਤੇ?
ਨਹੀਂ sir, Google Pay scanner send ਕਰ ਦਿੰਦਾ ਸੀ, ਗੂਗਲ ਪੇ ਕਰ ਦਿੰਦੇ ਸੀ ਅਸੀਂ।
ਸਾਰੇ ਪੈਸੇ ਹੀ ਦਿੱਤੇ ਆ?
ਹਾਂਜੀ, ਕੁਛ ਕੈਸ਼ ਵੀ ਦਿੱਤੇ ਆ, ਮਤਲਬ ਕਿ ਜੋ ਸਾਨੂੰ ਦਿੱਲੀ ਲੈ ਕੇ ਗਿਆ
ਇਹਨਾਂ ਨੇ ਸਾਰੇ ਨਹੀਂ ਦਿੱਤੇ।
ਹੂੰ
ਉਦੋਂ ਲੱਖ ਰੁਪਈਆ ਕੈਸ਼ ਦਿੱਤਾ ਉਹਨੂੰ ਅਸੀਂ। ਇਹਨੇ ਜਿਹੜੀ ਮੇਰੇ ਨਾਲ ਦੀ ਕੁੜੀ ਸੀ ਉਹਨੇ ਫੋਨ ਤੋਂ ਲੱਖ ਕੀਤਾ ਗੂਗਲ ਪੇ।
ਤੁਸੀਂ ਉਦਾਂ ਨਗਦ ਦਿੱਤੇ।
ਹਾਂਜੀ, ਅਸੀਂ ਨਗਦ ਦਿੱਤੇ, ਬਾਕੀ ਮੇਰੇ ਫੋਨ 'ਚ ਬਾਕੀ ਹਿਸਟਰੀ ਸਾਰੀ ਮੇਰੇ ਕੋਲ ਪਈ ਹੈ ਜਿਹੜੇ ਦਿੱਤੇ ਆ।
ਪ੍ਰੂਫ ਵੀ ਤੁਸੀਂ ਨਾਲ ਵੇਖ ਸਕਦੇ ਹੋ, ਜਿਹੜੀ ਡਿਟੇਲ ਆ ਇਹਨਾਂ ਨੇ ਜਿਹੜੇ ਇਹ ਸਕੈਨਰ ਆ, ਜਿਹੜੇ ਪੈਸੇ ਸਕੈਨਰ ਰਾਹੀਂ ਇਹਨਾਂ ਨੇ ਕੀਤੇ ਆ, ਨਕਲੀ ਵੀਜ਼ੇ ਦੀ ਕਾਪੀ ਵੀ ਜਿਹੜੀ ਇਹਨਾਂ ਨੂੰ ਦਿੱਤੀ ਗਈ ਆ, ਉੱਥੇ ਹਰਾਸਮੈਂਟ ਵੀ ਇਹਨਾਂ ਨੂੰ ਕੀਤਾ ਗਿਆ। ਉਸ ਤੋਂ ਬਾਅਦ ਫਿਰ ਤੁਹਾਡੀ ਕੀ ਅਮ, ਹੁਣ ਗੱਲਬਾਤ ਹੁੰਦੀ ਕਿ ਬੰਦ ਹੋ ਗਈ ਉਹਦੇ ਨਾਲ?
ਨਹੀਂ, ਉਹਦਾ ਨੰਬਰ ਬੰਦ ਆ ਸਰ ਦੋਨੇ।
ਕਿੰਨੇ ਟਾਈਮ ਤੋਂ?
ਇੱਕ ਮਹੀਨਾ ਹੋ ਗਿਆ ਸਰ।
ਨਹੀਂ, ਆ ਚੱਲ ਪੈਂਦਾ ਕਿਤੇ ਕਿਤੇ ਤਾਂ।
ਜੀ।
ਉਹ ਲਾਰੇ ਤੇ ਲਾਰੇ ਸਾਨੂੰ ਬਾਅਦ 'ਚ ਜੋ ਲਾਸਟ ਤੱਕ ਵੀ ਸਾਨੂੰ ਉਹਨੇ ਐਂ ਨਹੀਂ ਕਿਹਾ ਵੀ ਤੁਸੀਂ ਨਹੀਂ ਜਾ ਸਕਦੇ, ਐਂ ਬਹਾਨੇ ਲਾਉਂਦਾ ਰਿਹਾ, ਤੁਸੀਂ ਜਾ ਵੜੋਗੇ, ਤੁਹਾਡੀ ਟਿਕਟ ਲੇਟ ਹੋ ਗਈ, ਮਤਲਬ ਕਿ ਐਂ ਬਹਾਨੇ ਤੇ ਬਹਾਨੇ ਝੂਠ ਬਹੁਤ ਬੋਲੇ ਉਹਨੇ ਸਾਨੂੰ।
ਹੂੰ ਹੂੰ ਤੁਹਾਨੂੰ ਇਹ ਥੋੜਾ ਬਹੁਤਾ ਤੁਸੀਂ ਕੋਈ ਜਾਣਕਾਰੀ ਲਈ ਵੀ ਛੇ ਲੱਖ ਜੇ ਨਿਊਜ਼ੀਲੈਂਡ ਜਾਇਆ ਜਾਊਗਾ, ਕਿਸੇ ਨੂੰ ਪੁੱਛਿਆ ਦੱਸਿਆ ਤੁਸੀਂ?
ਸਰ ਲਈ ਸੀ, ਪਰ ਸਾਨੂੰ ਉਹਨੇ ਇਹ ਉਲਝਾ 'ਚ ਪਾਇਆ ਵੀ ਉੱਧਰ ਕੰਪਨੀ ਆ ਤੁਹਾਡੀ, ਕੰਪਨੀ ਪੈਸੇ ਕੱਟੀ ਜਾਊਗੀ ਹਰ ਮਹੀਨੇ।
ਏਜੰਟ ਇਸੇ ਤਰੀਕੇ ਦੇ ਨਾਲ ਹੀ ਕਰਦੇ ਆ ਜਿਨ੍ਹਾਂ ਨੂੰ ਨਾ ਤਾਂ ਪੂਰਾ ਕੰਮ ਆਉਂਦਾ। ਪਿਛਲੇ ਦਿਨੀ ਤੁਸੀਂ ਵੇਖਿਆ, ਪੰਜ ਚਾਰ ਦਿਨਾਂ ਦੀ ਗੱਲ ਆ ਜਿਹੜੀ ਤੁਹਾਨੂੰ ਮੈਂ ਇੱਕ ਵੀਡੀਓ ਵੀ ਦਿਖਾਈ ਸੀ ਕਿ ਇਟਲੀ ਲਿਜਾਣ ਦੇ ਨਾਂ ਤੇ ਇੱਕ ਨੌਜਵਾਨ ਤੋਂ ਤੇਰਾਂ ਲੱਖ ਰੁਪਏ ਏਜੰਟ ਨੇ ਲਏ ਸੀਗੇ। ਲੀਬੀਆ ਦੇ ਵਿੱਚ ਏਜੰਟਾਂ ਨੇ ਉਹਨੂੰ ਬੰਧਕ ਬਣਾ ਕੇ ਰੱਖਿਆ, ਫਿਰ ਘਰਦਿਆਂ ਤੋਂ ਪੈਸੇ ਮੰਗਣੇ ਸ਼ੁਰੂ ਕੀਤੇ ਵੀ ਤੁਹਾਡੇ ਜਵਾਕ ਨੂੰ ਅਸੀਂ ਤਾਂ ਛੱਡਾਂਗੇ, ਸਾਨੂੰ ਪੈਸੇ ਪਾਓ। ਘਰਦਿਆਂ ਨੇ ਤੇਰਾਂ ਲੱਖ ਦੇਣ ਤੋਂ ਬਾਅਦ ਪੱਚੀ ਲੱਖ ਰੁਪਈਆ ਹੋਰ ਪਾਤਾ। ਪੱਚੀ ਲੱਖ ਰੁਪਈਆ ਉਹ ਲੈ ਲਿਆ, ਤੇਰਾਂ ਲੱਖ ਰੁਪਈਆ ਇੱਕ ਲੈ ਲਿਆ, ਫਿਰ ਵੀ ਉਹਨਾਂ ਨੇ ਉਹ ਜਵਾਕ ਨੂੰ ਤਸੀਹੇ ਦੇ ਕੇ ਮਾਰਤਾ ਉੱਥੇ। ਨਾ ਤਾਂ ਜਵਾਕ ਮਾਪਿਆਂ ਨੂੰ ਮਿਲਿਆ ਤੇ ਪੈਸੇ ਵੀ ਗਏ। ਮੈਂ ਕਹਿੰਦਾ ਵੀ ਸਾਨੂੰ ਥੋੜੀ ਬਹੁਤੀ ਪਹਿਲਾਂ ਜਾਣਕਾਰੀ ਲੈ ਲੈਣੀ ਚਾਹੀਦੀ ਆ। ਠੀਕ ਆ, ਵਿਸ਼ਵਾਸ ਬਿਨਾਂ ਦੁਨੀਆ ਨਹੀਂ ਚੱਲਦੀ, ਵਿਸ਼ਵਾਸ ਬਿਨਾਂ ਕੋਈ ਕੰਮ ਨਹੀਂ ਚੱਲਦਾ, ਪਰ ਇਹ ਵੀ ਨਹੀਂ ਵੀ ਅਸੀਂ ਜਮਾਂ ਅੰਨੇ ਹੀ ਹੋ ਜਾਈਏ ਕਿ ਸਾਨੂੰ ਬਾਹਰ ਜਾਣ ਦੀ ਇਕੱਲੀ ਇਹ ਰਹਿ ਜੇ ਵੀ ਅਸੀਂ ਪਹਿਲਾਂ ਸਾਨੂੰ ਪ੍ਰੋਪਰ ਪਤਾ ਕਰ ਲੈਣਾ ਚਾਹੀਦਾ। ਹੁਣ ਇਹ ਪਰਿਵਾਰ ਨੇ ਕਿਵੇਂ ਦਿਹਾੜੀ ਦਿਹੂੜੀ ਕਰਕੇ ਕਿਵੇਂ ਪੈਸੇ ਪਾਉਂਦੇ ਰਹੇ, ਇਹਨਾਂ ਨੂੰ ਕੋਈ ਪਤਾ ਨਹੀਂ ਸੀ, ਇਕੱਲਾ ਉਹ ਸਕੈਨਰ ਭੇਜ ਦਿੰਦਾ ਸੀ। ਅਸਲ ਦੇ ਵਿੱਚ ਸਰਕਾਰ ਨੂੰ ਚਾਹੀਦਾ ਕਿ ਕੋਈ ਇਦਾਂ ਦਾ ਕਾਨੂੰਨ ਆ ਜਿਹੜਾ ਜ਼ਰੂਰ ਬਣਾਇਆ ਜਾਵੇ, ਇਹਨਾਂ ਏਜੰਟਾਂ ਤੇ ਸ਼ਿਕੰਜਾ ਜਿਹੜਾ ਉਹ ਕੱਸਿਆ ਜਾਣਾ ਚਾਹੀਦਾ। ਹੁਣ ਕੀ ਤੁਸੀਂ ਕੋਈ ਕਾਰਵਾਈ ਕੀਤੀ ਹੈ? ਹੁਣ ਇੱਧਰ ਆ ਜਾਓ ਜੀ, ਉਰੇ ਆ ਜਾਓ। ਕੋਈ ਕਾਰਵਾਈ ਕੀਤੀ ਹੈ ਹੁਣ ਤੁਸੀਂ ਮਾੜੀ ਮੋਟੀ?
ਨਹੀਂ, ਕੋਈ ਨਹੀਂ ਕਰੀ ਜੀ।
ਕੋਈ ਪਿੰਡ ਦੀ ਪੰਚਾਇਤ ਨੂੰ ਲੈ ਕੇ ਉੱਥੇ ਗਏ? ਪਰ ਦਫ਼ਤਰ ਤਾਂ ਤੁਸੀਂ ਜਾਣਦੇ ਨਹੀਂ ਹਨਾ?
ਨਹੀਂ ਜੀ, ਅਸੀਂ ਜਾਣਦੇ ਨਹੀਂ, ਅਸੀਂ ਗਏ ਨਹੀਂ ਕਿਤੇ।
ਕੋਈ ਪੁਲਿਸ ਰਿਪੋਰਟ?
ਪੁਲਿਸ ਰਿਪੋਰਟ ਨਹੀਂ ਕਰੀ, ਇਹਨੇ ਕਰੀ ਸੀ।
ਅਸੀਂ ਇਹ ਅਸੀਂ ਕੇਸ ਕਰਿਆ ਸੀਗਾ ਜੀ।
ਅੱਛਾ, ਤੁਸੀਂ ਹੁਣ ਜਿਹੜੀ ਉਹਨਾਂ ਦੇ ਨਾਲ ਗੱਲਬਾਤ ਕੋਈ ਉਹ ਤੁਹਾਡੀ ਫੋਨ ਤੇ ਫਿਰ ਹੋਈ ਨਹੀਂ ਜਦੋਂ ਇਹਨਾਂ ਠੱਗੀ ਵੱਜ ਗਈ?
ਫੋਨ ਤੇ ਫੋਨ ਤੇ ਹੋਈ ਸੀ, ਆਂਦਾ ਕਿ ਤੁਹਾਡਾ ਨੰਬਰ ਆ ਕਿ ਗਲਤ ਆ, ਇਹ ਨੰਬਰ ਨਹੀਂ, ਨੰਬਰ ਉਸੇ ਦਾ ਹੀ ਆ।
ਹੂੰ। ਅੱਛਾ, ਤੁਹਾਨੂੰ ਮੂਹਰੋਂ ਇਹ ਕਹਿ ਦਿੰਦਾ ਵੀ ਇਹ ਗਲਤ ਨੰਬਰ ਆ।
ਗਲਤ ਨੰਬਰ ਆਂਦਾ, ਤੁਸੀਂ ਹੋਰ ਕਿਤੇ ਲਾਇਆ, ਆਂਦਾ ਕਿ ਰੋਲ ਨੰਬਰ ਆ, ਸਾਨੂੰ ਕਹਿੰਦਾ ਨੰਬਰ ਉਹਦਾ ਹੀ ਚੱਲਦਾ।
ਫਿਰ ਤੁਸੀਂ ਉਹਦਾ ਜਿਵੇਂ ਤੁਹਾਡੇ ਨਾਲ ਚੱਲੋ ਰਿਸ਼ਤੇਦਾਰੀ ਸੀ, ਕੋਈ ਘਰ ਘੁਰ ਜਾਣਦੇ ਹੋ ਉਹਦਾ?
ਘਰ ਨਹੀਂ ਜਾਣਦੇ ਜੀ ਅਸੀਂ, ਮੈਂ ਤਾਂ ਜਾਣਦਾ ਹੀ ਨਹੀਂ ਘਰ ਘੁਰ। ਇਹ ਕੁੜੀ ਇੱਕ ਵਾਰੀ ਗਈ ਸੀ ਜਦੋਂ ਆਂਦਾ ਸੀ ਇੱਥੇ ਆ ਤੇ ਖਣੀ ਪੈਸੇ ਦੇਣ
ਹੂੰ।
ਮਤਲਬ ਕਿ ਮੈਨੂੰ ਬੁਲਾਇਆ ਸੀਗਾ ਉਹਨਾਂ ਨੇ ਅੰਮ੍ਰਿਤਸਰ,
ਗਏ ਸੀ ਕਿ
ਹੂੰ।
ਪਰ ਉਹ ਵੀ ਉਹਦਾ ਉਹਦਾ ਅਸਲ ਘਰ ਹੈ ਨਹੀਂ ਸੀਗਾ।
ਨੇੜੇ ਨੇੜੇ ਦਿਖਾ ਦਿਓ। ਹੂੰ।
ਕਹਿੰਦਾ ਮੇਰੀ ਭੈਣ ਦਾ ਘਰ ਆ ਇਹ ਉੱਥੇ, ਐਂ ਕਰਕੇ ਕਾਫੀ ਮਾਰਕੀਟ ਵਿੱਚ ਲੈ ਕੇ ਗਿਆ ਮੈਨੂੰ ਹਨਾ।
ਹੂੰ।
ਥੋੜਾ ਬਹੁਤਾ ਮੈਨੂੰ ਯਾਦ ਵੀ ਹੋ ਸਕਦਾ ਵੀ ਲਿਜਾ ਸਕਦੀ ਉੱਦਾਂ ਜੇ ਜਾਣਾ ਹੋਵੇ ਤਾਂ, ਪਰ ਮੈਨੂੰ ਪੱਕਾ ਕਨਫਰਮ ਨਹੀਂ।
ਹੂੰ।
ਜੇ ਮੈਂ ਮਿਹਨਤ ਕਰਾਂ ਵੀ ਹਾਂ ਲੱਭਣਾ ਉੱਥੇ ਘਰ, ਮੈਂ ਲੱਭ ਸਕਦੀ ਹਾਂ, ਉਹ ਮੈਨੂੰ ਯਾਦ ਆ ਥੋੜਾ ਬਹੁਤਾ। ਉੱਥੇ ਲੈ ਕੇ ਗਿਆ ਸੀ, ਕਹਿੰਦਾ ਵੀ ਮੈਂ ਤਾਂ ਘਰੋਂ ਬੇਦਖਲ ਆ। ਉਹਨੇ ਵੀ ਬਾਅਦ 'ਚੋਂ ਦੱਸਿਆ ਮੈਨੂੰ, ਕਹਿੰਦਾ ਮੇਰੀ ਘਰੇ ਬਣਦੀ ਨਹੀਂ, ਅਸੀਂ ਤਾਂ ਬਾਹਰ ਹੀ ਰਹਿੰਦੇ ਹਾਂ। ਉਹ ਸ਼ੁਰੂ ਤੋਂ ਹੀ ਬਾਹਰ ਹੀ ਰਹਿੰਦਾ ਸੀ, ਜਿੰਨੇ ਵਾਰੀ ਵੀ ਉਹਨੇ ਸਾਨੂੰ ਸੱਦਿਆ।
ਬੇਦਖਲ ਦਾ ਕਦੋਂ ਦੱਸਿਆ? ਜਦੋਂ ਸਾਰਾ ਕੰਮ ਹੋ ਗਿਆ ਉਸ ਤੋਂ ਬਾਅਦ ਦੱਸਿਆ?
ਹਾਂ, ਬਾਅਦ ਚੋਂ ਦੱਸਿਆ। ਉਹ ਕਹਿੰਦਾ ਵੀ ਮੇਰੀ ਘਰੇ ਬਣਦੀ ਨਹੀਂ ਮੇਰੇ ਮੰਮੀ ਡੈਡੀ ਨਾਲ, ਵੀ ਮੈਂ ਵੀ ਘਰੇ ਰਹਿੰਦਾ ਹੀ ਨਹੀਂ, ਬਸ ਉਹਨੇ ਐਂ ਕਹਿਤਾ ਸੀ।
ਬੇਦਖਲ ਵੀ ਇਹਨਾਂ ਨੂੰ ਦੱਸਤਾ ਪਰ ਪੈਸੇ ਲੈ ਕੇ। ਇਹਨਾਂ ਨੂੰ ਅਸਲ 'ਚ ਉਹ ਕਹਾਣੀ ਬਾਅਦ ਦੇ ਵਿੱਚ ਸਮਝ ਆਈ ਵੀ ਅਸਲ ਦੇ ਵਿੱਚ ਉਹ ਬੰਦਾ ਠੱਗ ਸੀ, ਏਜੰਟ ਸੀਗਾ। ਜਿਵੇਂ ਤੁਹਾਡੇ ਪੇਰੈਂਟਸ ਨੇ ਕਿਹਾ ਕਿ ਉਹਦੇ ਨਾਲ ਕੋਈ ਰਿਸ਼ਤੇਦਾਰੀ ਅੱਗੇ ਦੀ ਰਲਦੀ ਸੀ, ਆਪਦੇ ਕਿਸੇ ਰਿਸ਼ਤੇਦਾਰ ਨੂੰ ਨਹੀਂ ਤੁਸੀਂ ਗੱਲਬਾਤ ਕੀਤੀ ਵੀ ਤੁਸੀਂ ਤਾਂ ਉਹਨੂੰ ਜਾਣਦੇ ਹੋ?
ਉਹ ਆਂਦੇ ਵੀ ਅਸੀਂ ਤਾਂ ਉਹਨਾਂ ਨੇ ਕਹਿਤਾ ਸੀ, ਕਹਿੰਦੇ ਅਸੀਂ ਗੱਲ 'ਚ ਨਹੀਂ ਆਉਣਾ ਵੀ ਇਹ ਠੱਗ ਆ।
ਦਸ ਉਹ ਰਿਸ਼ਤੇਦਾਰ।
ਠੱਗ ਬੰਦਾ।
ਮਤਲਬ ਕਿ ਮੇਰੀ ਭੈਣ ਹੀ ਸੀਗੀ, ਖੁਦ ਦੀ ਭੈਣ, ਉਹਦਾ ਗਾਂਹ ਉਹਦੀ ਨਨਾਣ ਲੱਗਦੀ ਸੀ ਉਹ ਕੁੜੀ ਜਿਹੜੀ, ਮਤਲਬ ਕਿ ਉਹਦੀ ਭੂਆ ਦੀ, ਮਤਲਬ ਕਿ ਜਿਵੇਂ ਅਸਲੀ ਕੁੜੀ ਨਹੀਂ ਸੀਗੀ ਉਹ, ਵੀ ਜਿਵੇਂ ਅਡੋਪਟ ਕੀਤੀ ਵੀ ਸੀਗੀ ਉਹ ਵਾਲੀ ਸੀਗੀ।
ਹੂੰ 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 ਹੂੰ
ਤੇ ਉਹ ਕੁੜੀ ਵੀ, ਉਹ ਕੁੜੀ ਦੇ ਕਰਕੇ ਹੀ ਉਹ ਕਹਿੰਦਾ ਇਹਨੂੰ ਬੇਦਖਲ ਕੀਤਾ ਸਾਨੂੰ ਦੋਨਾਂ ਨੂੰ ਘਰੇ, ਉਹ ਐਕਸੈਪਟ ਨਹੀਂ ਕਰਦੇ ਉਹ ਕੁੜੀ ਨੂੰ। ਮਤਲਬ ਕਿ
ਤੁਸੀਂ ਥੋੜੀ ਬਹੁਤੀ ਤਾਂ ਗੱਲਬਾਤ ਕਰਦੇ ਵੀ ਠੀਕ ਆ, ਤੁਸੀਂ ਇਸ ਗੱਲ 'ਚ ਤਾਂ ਨਾ ਆਓ, ਪਰ ਸਾਨੂੰ ਉਹਦਾ ਐਡਰੈਸ ਵਗੈਰਾ ਦੇ ਦਿਓ। ਪੁੱਛਿਆ ਨਹੀਂ ਤੁਸੀਂ ਉਹਨਾਂ ਜਿਹੜੇ ਤੁਹਾਡੇ ਰਿਸ਼ਤੇਦਾਰ ਆ ਗੁੜੀਆ ਨੂੰ?
ਕਿਹਨੂੰ ਜੀ? ਨਹੀਂ ਪੁੱਛਿਆ ਜੀ।
ਉਰੇ ਆ ਜਾਓ, ਉਰੇ ਆ ਜਾਓ ਜੀ।
ਉਹ ਤਾਂ ਕੁੜੀਆਂ ਦੀ ਵੀ ਰਹਿਣ ਦਿਓ।
ਜੀ
ਗੁੜੀਆ ਤਾਂ ਕਹਿੰਦੀ ਵੀ ਮੈਂ ਇਸ ਗੱਲ ਦੇ ਵਿੱਚੋਂ ਬਾਹਰ ਹੈਗੀ, ਕਹਿੰਦੀ ਤੁਸੀਂ ਦੇਖੋ ਜਿਵੇਂ ਤੁਹਾਨੂੰ ਸਹੀ ਲੱਗਦਾ ਮੰਮੀ, ਮੈਨੂੰ ਵਿਸ਼ਵਾਸ ਨਹੀਂ ਹੈਗਾ। ਸਾਨੂੰ ਹਾਂਜੀ, ਮੇਰੀ ਬੇਟੀ ਹੈਗੀ।
ਤੁਹਾਡੀ ਬੇਟੀ ਆ ਉਹ ਵੀ? ਨਹੀਂ ਉਹ ਠੀਕ ਆ, ਗੱਲ 'ਚੋਂ ਤਾਂ ਬਾਹਰ ਆ, ਪਰ ਤੁਸੀਂ ਉਹਨੂੰ ਕਦੇ ਐਂ ਵੀ ਨਹੀਂ ਪੁੱਛਿਆ ਵੀ ਸਾਨੂੰ ਐਡਰੈਸ ਹੀ ਦੇ ਦਿਓ, ਰਹਿੰਦਾ ਕਿੱਥੇ, ਅਸੀਂ ਜਾ ਕੇ ਪਤਾ ਕਰ ਲਾਂਗੇ?
ਹਾਂਜੀ। ਉਹ ਆਪ ਖੁਦ ਗਈ ਨਹੀਂ ਹੈਗੀ, ਇਹੀ ਗੁੜੀਆ ਗਈ ਉਹਦੀ ਨਣਦ ਦੇ ਘਰੇ।
ਅੱਛਾ ਜੀ।
ਹਾਂਜੀ, ਤੇ ਉਹ ਕਹਿੰਦੀ ਵੀ ਮੰਮੀ ਮੇਰਾ ਟਾਈਮ ਨਹੀਂ ਹੈਗਾ, ਉਹਨਾਂ ਦੀ ਮਜਬੂਰੀ ਐਸੀ ਆ, ਉਹ ਕੰਮ ਧੰਦਾ ਕਰਦੀ ਆ ਆਪਦੀ ਵਿਚਾਰੀ। ਉਹ ਕਹਿੰਦੀ ਤੁਸੀਂ ਦੇਖੋ ਜਦੋਂ ਵੀ ਸਾਡੇ ਨਾਲ ਠੱਗੀ ਵੱਜ ਗਈ।
ਹੂੰ ਹੂੰ
ਉਹ ਕਹਿੰਦੀ ਮੰਮੀ ਮੈਂ ਇਸ ਗੱਲ ਚੋਂ ਬਾਹਰ ਆ, ਮੈਂ ਤੁਹਾਨੂੰ ਪਹਿਲਾਂ ਵੀ ਆਖਿਆ ਸੀ ਸੰਜੂ ਨੂੰ ਜ਼ਰੂਰ ਸ਼ੁਭਮ ਲੈ ਗਿਆ ਨਾਲ, ਤੇ ਕਹਿੰਦੀ ਵੀ ਮੈਂ ਇਸ ਰਾਹ ਨਹੀਂ ਪੈ ਸਕਦੀ, ਮੈਨੂੰ ਵਿਸ਼ਵਾਸ ਨਹੀਂ ਹੈਗਾ ਉੱਤੇ, ਤੁਸੀਂ ਵਿਸ਼ਵਾਸ ਕਰੀ ਜਾਂਦੇ ਆ।
ਹੂੰ ਹੂੰ ਨਹੀਂ ਉਹਨੇ ਪਹਿਲਾਂ ਹੀ ਕਹਿਤਾ ਸੀ ਤੁਹਾਨੂੰ ਪੈਸੇ ਦੇਣ ਤੋਂ ਤੁਹਾਡੀ ਲੜਕੀ ਨੇ ਵੀ ਉਹ ਬੰਦਾ ਸਹੀ ਨਹੀਂ,
ਹਾਂਜੀ, ਉਹ ਮੈਨੂੰ ਕ- ਸਾਨੂੰ ਕਹਿੰਦੀ ਸੀ, ਕਹਿੰਦੀ ਨਹੀਂ ਤੁਸੀਂ ਇਹਦੀਆਂ ਗੱਲਾਂ 'ਚ ਨਾ ਆਇਓ।
ਫਿਰ ਤੁਸੀਂ ਕਿਉਂ ਵਿਸ਼ਵਾਸ
ਮੇਰੇ ਮੰਮੀ
ਉਹਨੇ
ਕੀਤਾ?
ਡੈਡੀ ਆਏ ਆ ਗੱਲਾਂ 'ਚ।
ਅਸੀਂ ਗੱਲਾਂ 'ਚ ਆ ਗਏ।
ਦੱਸੋ ਕਿ ਹੁਣ ਹੁਣ ਤੁਸੀਂ ਦੱਸੋ ਵੀ ਕਸੂਰ ਕੱਢੀਏ ਕਿੱਥੇ ਜਾ ਕੇ?
ਹਾਂਜੀ।
ਇਹਨਾਂ ਦੀ ਖੁਦ ਦੀ ਬੇਟੀ ਇਹ ਗੱਲ ਉਹਨੂੰ ਕਹਿ ਰਹੀ ਆ ਵੀ ਉਹ ਬੰਦਾ ਇਦਾਂ ਦਾ ਜਿਹੜੀ ਉੱਥੇ ਵਿਚਰ ਰਹੀ ਆ, ਰਹਿ ਰਹੀ ਆ, ਪਰ ਪਤਾ ਨਹੀਂ ਕੀ ਮਜਬੂਰੀ ਹੋਊਗੀ ਇਹਨਾਂ ਨੇ ਪੈਸਾ ਟਕਾ। ਹੁਣ ਤੁਸੀਂ ਕੀ ਕੰਮ ਕਰ ਕੀ ਕਰਦੇ ਹੋ?
ਅਸੀਂ ਤਾਂ ਖੇਤ ਦਾ ਹੀ ਕੰਮ ਕਰਦੇ ਹਾਂ ਵੀਰੇ, ਮਜ਼ਦੂਰੀ, ਪਸ਼ੂ ਪਸ਼ੂ ਰੱਖਦੇ ਹਾਂ।
ਜੀ।
ਪਸ਼ੂ ਵੇਚੇ ਸੀਗੇ, ਦਿਹਾੜੀ ਧੂੜੀ ਕਰਦੇ ਸੀ ਤੇ ਗਾਂ ਵੇਚ ਕੇ ਕੋਈ ਪੈਸੇ ਮੈਂ ਦਿੱਤੇ।
ਹੂੰ
ਗਾਂ ਸੀਗੀ ਲੱਖ ਰੁਪਏ ਜਿਹੜੀ ਤੀਹ ਕੁ ਹਜ਼ਾਰ ਦੀ ਵੇਚਣੀ।
ਫਿਰ ਹੋਰ ਪੈਸੇ ਬਾਕੀ ਕਿੱਥੋਂ ਕਰ ਕਰਕੇ ਦਿੱਤੇ?
ਹੋਰ ਮੁੰਡਾ ਮੇਰਾ ਕ- ਨਟ ਬੋਲਟ ਦਾ ਕੰਮ ਕਰਦਾ, ਤੀਹ ਕੁ ਹਜ਼ਾਰ ਉਹਦੀ ਤਨਖਾਹ, ਦੋ ਤਿੰਨ ਤਨਖਾਹਾਂ ਉਹਨੇ ਸਾਨੂੰ ਦਿੱਤੀਆਂ ਮੁੰਡੇ ਨੇ।
ਹੂੰ
ਕੁਛ ਸਾਨੂੰ ਸੋਨਾ ਰੱਖਤਾ ਸੀਗਾ।
ਸੋਨਾ ਸੂਨਾ ਸੀ ਵੀਰੇ ਸਾਰਾ ਜਿਹੜਾ ਸੀਗਾ ਵਹੁਟੀ ਦਾ। ਸਾਡੇ ਬੱਚੇ ਵੀ ਇਸ ਟਾਈਮ ਘਰੋਂ ਆਂਗੇ ਵੀ ਅਸੀਂ, ਸਾਡੀ ਵਹੁਟੀ ਕਹਿੰਦੀ ਮੇਰਾ ਸੋਨਾ ਦਿਓ, ਹੁਣ ਕਿੱਥੋਂ ਦਈਏ ਛਡਾ ਕੇ?
ਹੂੰ
ਸਾਰਾ ਸਾਡਾ ਧੋ ਧਰਿਆ ਵਿਆ ਇੱਥੇ ਬੈਂਕ 'ਚ, ਇੱਥੇ ਸੁਨਿਆਰੇ ਕੋਲੇ, ਸਿਕੰਦਰ ਸੁਨਿਆਰਾ ਬਰਗਾੜੀ ਦਾ, ਉਹਦੇ ਕੋਲੇ ਰੱਖਿਆ ਵਿਆ।
ਉਹਨੇ ਇੰਨਾ ਕੁ ਵਿਸ਼ਵਾਸ ਵੀ ਮਤਲਬ ਕਿ ਮੰਮੀ ਡੈਡੀ ਨੂੰ ਉਹਨੇ, ਮੇਰੇ ਨਾਲ ਵੀ ਉਹਦੀ ਪਹਿਲਾਂ ਕੋਈ ਗੱਲ ਨਹੀਂ ਸੀ ਹੋਈ, ਮੰਮੀ ਡੈਡੀ ਨੂੰ ਇੰਨਾ ਕੁ ਵਿਸ਼ਵਾਸ ਵੀ ਕਰਵਾਇਆ ਉਹਨੇ, ਕਹਿੰਦਾ ਮੈਂ ਤੁਹਾਡਾ ਮੁੰਡਾ, ਮੈਂ ਤੁਹਾਡੇ ਨਾਲ ਥੋੜ੍ਹੋਂ ਐਂ ਕਰੂੰਗਾ, ਕਹਿੰਦਾ ਮੈਂ
ਹੂੰ
ਵੀ ਮੈਨੂੰ ਇੰਨਾ ਕੀ ਬੰਨਿਆ ਗੱਲਾਂ ਦੇ ਵਿੱਚ।
ਤੁਹਾਡੇ ਵੀ ਤੁਹਾਡਾ ਭਲਾ ਕਰੂੰਗਾ, ਤੁਸੀਂ ਗਰੀਬ ਆ, ਮੈਂ ਤੁਹਾਨੂੰ ਕੱਢਣਾ ਗਰੀਬੀ ਚੋਂ।
ਹੂੰ
ਮਤਲਬ ਕਿ ਮੇਰੀ ਸਿਸਟਰ ਤਾਂ ਬਾਹਰ ਸੀ ਇਹ ਗੱਲ ਚੋਂ, ਉਹ ਨਾ ਸਿੱਧਾ ਉਹਨਾਂ ਨੂੰ ਵੀ ਨਹੀਂ ਸੀ ਬੁਲਾਉਂਦਾ, ਸਿੱਧਾ ਸਾਡੇ ਪਿੰਡ ਆ ਜਾਂਦਾ ਸੀ ਮੰਮੀ ਵਰਗਿਆਂ ਨੂੰ ਬੁਲਾ ਕੇ, ਮਤਲਬ ਕਿ ਇਹਨਾਂ ਨੂੰ ਧਜਾ ਲਿਆ ਉਹਨੇ ਪੂਰਾ।
ਹੂੰ ਹੂੰ
ਮੰਮੀ ਹੁਣ ਮੰਮੀ ਡੈਡੀ ਨੂੰ ਉਹ 'ਤੇ ਵੀ ਪੂਰਾ ਵਿਸ਼ਵਾਸ ਹੋ ਗਿਆ, ਮੰਮੀ ਕਿਆ ਕਰੇ ਵੀ ਉਹ ਤਾਂ ਮੇਰਾ ਮੁੰਡਾ ਹੀ ਆ, ਐਂ ਕਰਕੇ ਬਸ ਐਂ ਗੱਲਾਂ 'ਚ ਲੈ ਲਿਆ ਉਹਨੇ।
ਬਹੁਤ ਜ਼ਿਆਦਾ ਵਿਸ਼ਵਾਸ ਕੀਤਾ, ਇਹਨਾਂ ਨੂੰ ਮਾਰ ਗਿਆ ਉਹ ਭਰੋਸਾ, ਉਹ ਵਿਸ਼ਵਾਸ ਕੀਤਾ। ਤੇ ਇਹਨਾਂ ਦੇ ਹੁਣ ਜਿਹੜਾ ਇਹਦਾ ਬ੍ਰਦਰ ਵਿਆਹਿਆ, ਹੁਣ ਉਹ ਲੜਕੀ ਹੈ ਜਿਹੜੀ ਇਹਨਾਂ ਦੀ ਨੂੰਹ ਆ, ਉਹਦਾ ਵੀ ਸਿਆਉਣਾ ਗਹਿਣੇ ਧਰਿਆ, ਇਹਨਾਂ ਨੇ ਬਹੁਤ ਕੁਛ ਕੀਤਾ। ਉਹ ਵੀ ਵਿਚਾਰੀ ਘਰੋਂ ਹੁਣ ਇਹ ਕਹਿੰਦੀ ਹੈ ਜੇ ਵੀ ਮੈਨੂੰ ਮੇਰਾ ਸਿਆਉਣਾ ਦਿਓ, ਮੈਂ ਫੇਰ ਘਰੇ ਆਊਂ। ਇਹਨਾਂ ਦਾ ਵੀ ਰਿਸ਼ਤਾ ਉਹ ਘਰ ਤੋੜਨ ਦੀ ਗੱਲ ਹੋਈ, ਪਰ ਕਿਤੇ ਨਾ ਕਿਤੇ ਇਹਨਾਂ ਦਾ ਕਸੂਰ ਬਸ ਇਹੀ ਹੈ ਵੀ ਅੰਨਾ ਵਿਸ਼ਵਾਸ ਕਰ ਲਿਆ, ਜਿਹਦੇ ਵਿੱਚ ਇਹ ਆਪ ਰਗੜੇ ਗਏ। ਇੰਨਾ ਵੱਡਾ ਫਰਾਡ ਹੋ ਗਿਆ ਢਾਈ ਲੱਖ ਰੁਪਈਆ, ਕਿਉਂਕਿ ਇਹਨਾਂ ਲਈ ਢਾਈ ਲੱਖ ਰੁਪਈਆ ਪੱਚੀ ਲੱਖ ਰੁਪਈਏ ਦੇ ਬਰਾਬਰ ਹੀ ਆ, ਤੀਹ ਲੱਖ ਰੁਪਈਏ ਦੇ ਬਰਾਬਰ ਆ। ਜਦੋਂ ਇਹਨਾਂ ਨੇ ਦਿਹਾੜੀ, ਘਰੇ ਪਸ਼ੂ ਸਭ ਕੁਝ ਵੇਚ ਵੱਟ ਕੇ ਇਹਨਾਂ ਨੇ ਪੈਸੇ ਲਾ ਤੇ ਵੀ ਜਿਵੇਂ ਨਾ ਜਿਵੇਂ, ਪਰ ਉਹ ਏਜੰਟ ਨੇ ਇਹਨਾਂ ਨੂੰ ਦਫ਼ਤਰ ਤੱਕ ਨਹੀਂ ਦਿਖਾਇਆ। ਇਹ ਕੁੜੀਆਂ ਨੂੰ ਵੀ ਉੱਥੇ ਪਾਰਕਾਂ 'ਚ ਰੋਲਦਾ ਰਿਹਾ, ਕਦੇ ਕੋਲੇ ਸੱਦ ਲਿਆ, ਗੱਲਬਾਤ ਹੁੰਦੀ ਰਹੀ, ਪਰ ਅੱਜ ਉਹ ਬੰਦੇ ਨੇ ਆਪਦਾ ਨੰਬਰ ਆ ਜਿਹੜਾ ਉਹ ਬੰਦ ਕਰ ਲਿਆ। ਕੋਈ ਫੋਟੋ ਹੈ ਏਜੰਟ ਦੀ ਤੁਹਾਡੇ ਕੋਲ?
ਹਾਂਜੀ ਸਰ।
ਆਵੇ ਆਧਾਰ ਕਾਰਡ ਦੀ ਆਪਾਂ ਆਪ
ਦਿਖਾਓ, ਕਿਉਂਕਿ ਇਸ ਤਰੀਕੇ ਦੇ ਨਾਲ ਹੋ ਜਾਂਦਾ, ਪਰ ਕਿਤੇ ਨਾ ਕਿਤੇ ਜਾ ਕੇ ਹੁਣ ਉਹ ਨੰਬਰ ਵੀ ਬੰਦ ਕਰ ਲਿਆ, ਜਾਂ ਜਦੋਂ ਕਿਤੇ ਇਹਨਾਂ ਦੀ ਗੱਲ ਹੁੰਦੀ ਹੈ ਇਹ ਗੱਲ ਕਹਿ ਦਿੰਦਾ ਵੀ ਇਹ ਤਾਂ ਨੰਬਰ ਹੀ ਨਹੀਂ ਉਹਦਾ। ਇਹ ਇਹ ਗੱਲ ਇਹ ਬੋਲ ਰਿਹਾ, ਇਹ ਇਹ ਚੀਜ਼ਾਂ ਇਹਦੇ ਨਾਲ ਹੋ ਰਹੀਆਂ। ਤੁਹਾਨੂੰ ਫੋਟੋ ਵੀ ਏਜੰਟ ਦੀ ਦਿਖਾਊਂਗਾ ਮੈਂ ਜ਼ਰੂਰ, ਕਿਉਂਕਿ ਜਿਹੜੀਆਂ ਇਹਨਾਂ ਨੂੰ ਵੀਜ਼ੇ ਵਗੈਰਾ ਲਗਾ ਕੇ ਦਿੱਤੇ।
ਇੱਦਾਂ ਦੀ ਫੋਟੋ ਆ ਸਰ, ਮੈਂ ਤਾਂ ਕੀ ਮੈਂ ਦੂਰੋਂ ਹੀ ਖਿੱਚੀ ਸੀਗੀ ਉੱਦਾਂ।
ਇਹ ਏਜੰਟ ਆ ਜਿਹੜਾ ਜਿਨ੍ਹਾਂ ਨੇ ਇਹਨਾਂ ਦੇ ਨਾਲ ਠੱਗੀ ਮਾਰੀ ਆ। ਨਾਮ ਪਤਾ ਕੀ ਆ ਏਜੰਟ ਦਾ?
ਸ਼ੁਭਮ।
ਸ਼ੁਭਮ। ਸ਼ੁਭਮ ਇਹਦਾ ਨਾਮ ਆ, ਠੀਕ ਆ। ਤੁਸੀਂ ਵੇਖ ਸਕਦੇ ਹੋ ਪੂਰੀ ਤਰ੍ਹਾਂ ਪਰਿਵਾਰ ਦੇ ਨਾਲ ਜਿਹੜਾ ਫਰਾਡ ਹੋਇਆ। ਇਹ ਨਾਲ ਇੱਕ ਹੋਰ ਖੜੇ ਨੇ ਬਾਈ, ਆਜੋ ਉਰੇ ਆਜੋ ਜੀ। ਇਹਨਾਂ ਦੇ ਨਾਲ ਸਾਢੇ ਤਿੰਨ ਲੱਖ ਰੁਪਏ ਦੀ ਜਿਹੜੀ ਠੱਗੀ ਵੱਜੀ ਆ, ਤੁਹਾਡੀ ਮੁਲਾਕਾਤ ਇਹਨਾਂ ਨੇ ਕਰਵਾਈ?
ਮੇਰੀ ਜੀ, ਮੈਂ ਤਾਂ ਸੀਰੀ ਲੱਗਾ ਵਾ ਸੀਗਾ ਜੀ ਕਿਸੇ ਦੇ, ਇਹਨਾਂ ਦੀ ਲੱਗੀ ਹੁੰਦੀ ਸੀ ਰੇਹੜੀ ਮਰੂਦਾਂ ਦੀ ਉਸ ਬਾਗ 'ਚ।
ਹੂੰ ਹੂੰ ਹੂੰ
ਤੇ ਇਹ ਮੈਨੂੰ ਮੈਂ ਇਹਨਾਂ ਨੇ ਇਹ ਆਂਦੇ ਵੀ ਆਪਣਾ ਰਿਸ਼ਤੇਦਾਰ ਆ ਜੀ, ਮੈਨੂੰ ਤਾਂ ਐਂ ਪਤਾ ਲਿਆ ਵੀ ਆਪਣਾ ਰਿਸ਼ਤੇਦਾਰੀ ਆ, ਵੀ ਕੋਈ ਖਾਸ ਗੱਲ ਨਹੀਂ।
ਹੂੰ ਹੂੰ
ਇੱਕ ਇਹਦਾ ਜਵਾਈ ਆਇਆ ਸੀਗਾ ਜੀ ਨਾਲ, ਨਹੀਂ ਮੈਂ ਗਰੀਬ ਬੰਦਾ, ਮੈਂ ਇੰਨੇ ਕਿੱਥੇ ਦਿੰਦਾ, ਮੈਂ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਛੱਡਿਆ ਘਰੇ। ਭਲਾ ਮੇਰਾ ਘਰ ਦਾ ਹਾਲ ਵੇਖ ਲਓ ਜੀ ਜਾ ਕੇ।
ਸਾਢੇ ਤਿੰਨ ਲੱਖ ਰੁਪਏ ਦੇਤਾ।
ਹਾਂ ਜੀ ਹਾਂ, ਸਾਢੇ ਤਿੰਨ ਲੱਖ ਤਾਂ ਉਹ ਆ ਜੀ, ਤੇ ਅਠਾਰਾਂ ਹਜ਼ਾਰ ਰੁਪਈਆ ਇਹ ਬੰਦੇ ਨੇ ਸਾਡਾ ਖੜੀ ਗੱਡੀ ਦਾ ਪਵਾਤਾ ਆਥਣਿਆਂ ਦਾ, ਤੁਹਾਡੀ ਤਾਂ ਟਿਕਟ ਹੀ ਮਿਸ।
ਹੂੰ ਨਹੀਂ ਕਿਤੇ ਪਹਿਲਾਂ ਸੱਦ ਸੱਦਿਆ ਸੀ ਤੁਹਾਨੂੰ ਵੀ ਟਿਕਟ ਆ ਗਈ, ਤੁਹਾਡਾ ਵੀਜ਼ਾ ਆ ਗਿਆ, ਹੋਈ ਗੱਲ?
ਹਾਂ ਜੀ, ਸਾਰਾ ਕੁਝ ਵਿਖਾਇਆ ਜੀ ਉਹਨੇ ਸਾਨੂੰ, ਟਿਕਟਾਂ ਪਾਈਆਂ ਦਾ, ਆਪਦੀ ਗੱਡੀ ਕਰਾ ਲਓ।
ਹੂੰ
ਨਕਲੀ ਸੀ, ਨਕਲੀ ਸੀ।
ਨਸੀ ਨਕਲੀ ਉਹ, ਹੁਣ ਸਾ- ਸਾਨੂੰ ਕੀ ਪਤਾ ਜੀ, ਸੀਰੀ ਬੰਦੇ ਇਹਨਾਂ ਗੱਲਾਂ ਦਾ।
ਹੂੰ
ਤੇ ਆਂਦਾ ਗੱਡੀ ਕਰਾ ਲਓ। ਅਗਲੇ ਨੇ ਜਦੋਂ ਤੜਕੇ ਮੇਰੇ ਬਾਹਰ ਚਲਾਤੀ ਜੀ ਲਿਜਾ ਕੇ, ਮੈਂ ਮੈਂ ਆਪਦੇ ਘਰੇ ਸਦਾ ਲਈ। ਉਹ ਆਥਣੇ ਬਈ ਉਹਨੇ ਆਥਣੇ ਜਦੋਂ ਹਨੇਰਾ ਹੋ ਗਿਆ ਜੀ, ਆਂਦਾ ਕਿ ਟਿਕਟ ਮਿਸ ਹੋ ਗਈ। ਉਹ ਆਂਦਾ ਲਿਆ ਵੀ ਮੇਰੇ ਤਾਂ ਪੈਸੇ ਦੇ, ਆਂਦਾ ਮੇਰੀ ਤਾਂ ਦਿਹਾੜੀ ਗਈ।
ਹੂੰ ਤੁਹਾਡੀ ਵੀ ਗੁੜੀਆ ਸੀ?
ਹਾਂ ਜੀ, ਮੇਰੀ ਕੁੜੀ ਹੈ ਜੀ ਜਿਹੜੀ ਇਹਦੇ ਨਾਲ ਸੀ।
ਜੀ। ਫਿਰ ਤੁਸੀਂ ਕੋਈ ਗੱਲਬਾਤ ਥੋੜ ਇਹਨਾਂ ਨਾਲ ਤਾਂ ਚੱਲੋ ਉਹਨੇ ਨਹੀਂ ਗੱਲਬਾਤ ਕੀਤੀ, ਤੁਸੀਂ ਕਦੇ ਲਾਇਆ ਫੋਨ ਫਾਨ ਕੋਈ ਗੱਲਬਾਤ?
ਅਸੀਂ ਤਨਖਾਹ ਦਾ ਡੀਐਸਪੀਆਂ ਦਾ ਜੀ ਫਰੀਦਕੋਟ ਉੱਤੇ ਕਰਕੇ ਆਇਆ ਸੀ ਜੀ ਉਹ ਬੰਦਾ।
ਅੱਛਾ ਅੱਛਾ। ਹੂੰ ਕਿੰਨਾ ਟਾਈਮ ਹੋ ਗਿਆ ਕੇਸ ਕੀਤੇ ਨੂੰ ਹੁਣ?
ਉਹਨੂੰ ਜੀ ਮੇਰੇ ਹਿਸਾਬ ਨਾਲ ਹੋ ਗਏ ਹੋਣੇ ਦੋ ਢਾਈ ਮਹੀਨੇ ਹੋਣ ਵਾਲੇ ਆ ਜੀ।
ਕੋਈ ਕਾਰਵਾਈ ਹੋਈ ਨਹੀਂ?
ਕੋਈ ਕਾਰਵਾਈ ਨਹੀਂ ਜੀ ਹੋਈ।
ਤੁਸੀਂ ਪੈਸੇ ਨਗਦ ਦਿੱਤੇ ਜਾਂ ਕਿਵੇਂ ਦਿੱਤੇ?
ਉਹਨੂੰ ਜੀ ਅਸੀਂ ਉਹਨੂੰ ਜਮਾਂ ਅਸੀਂ ਤਾਂ ਜਦੋਂ ਕਹਿ ਦਿੰਦਾ ਜੀ ਇਕੱਠੇ ਤਾਂ ਉਹਨੇ ਇਹਨੇ ਸਾਨੂੰ ਆਈ ਪਿਛਲੇ ਨਾ ਨਾ ਮੈਂ ਇਕੱਠੇ ਤਾਂ ਲੈਣੇ ਹੀ ਨਹੀਂ, ਆਂਦਾ ਜਿਵੇਂ ਜਿਵੇਂ ਮੈਨੂੰ ਲੋੜ ਪਊਗੀ ਲਊ ਮੈਂ।
ਹੂੰ
ਉਹ ਪਿਛਲ ਗਿਆ ਐ ਸਾਨੂੰ। ਜਦੋਂ ਉਹਨੂੰ ਲੋੜ ਹੁੰਦੀ ਸੀ, ਇਹਨਾਂ ਨੂੰ ਇਹ ਬਚਨ ਕਰ ਦਿੰਦਾ ਸੀ, ਅਸੀਂ ਤਾਂ ਸੀਰੀ ਬੰਦੇ ਹੀ, ਅਨਪੜ੍ਹ ਬੰਦੇ ਸੀ ਜੀ, ਵੀ ਤੁਸੀਂ ਰਹੀ ਜਾਊਗਾ। ਇਹ ਗਾਂ ਸਾਨੂੰ ਅੱਗ ਮਚਾ ਦਿਆ ਕਰਨ ਜੀ, ਨਾ ਸਾਨੂੰ ਅਗਲਾ ਦਿਆ ਕਰੇ। ਅਸੀਂ ਅਸੀਂ ਗਾਂ ਕਿਸੇ ਕਿਸੇ ਦੇ ਪੈਰੀਂ ਹੱਥ ਲਾਇਆ ਕਰਗੇ, ਕਿਤੇ ਕਿਸੇ ਦੇ ਪੈਰੀਂ ਹੱਥ ਲਾਇਆ ਕਰਗੇ।
ਵਿਸ਼ਵਾਸ ਨੇ ਅਸਲ ਦੇ ਵਿੱਚ ਹੁਣ ਇਹਨਾਂ ਦਾ ਵੀ ਇਹ ਇੱਕੋ ਪਿੰਡ ਦੇ ਆ, ਆਪਸ ਵਿੱਚ ਪਰਿਵਾਰ ਆ, ਪਰ ਫਿਰ ਇਹਨਾਂ ਦਾ ਵੀ ਉਹੀ ਅਸਲ 'ਚ ਵੀ ਪੈਸਾ ਫਰਕ ਪਵਾ ਦਿੰਦਾ। ਉਹੀ ਗੱਲ ਆ, ਸਾਢੇ ਤਿੰਨ ਲੱਖ ਰੁਪਈਆਂ ਦੀ ਇਹਨਾਂ ਨਾਲ ਠੱਗੀ ਆ, ਇਹਨਾਂ ਦੀ ਵੀ ਲੜਕੀ ਸੀ, ਤੇ ਢਾਈ ਲੱਖ ਰੁਪਈਏ ਦੀ ਇਹਨਾਂ ਦੇ ਨਾਲ ਠੱਗੀ ਆ। ਹੁਣ ਉਹ ਬੰਦੇ ਦਾ ਕੋਈ ਪਤਾ ਨਹੀਂ, ਸੁੱਤਾ ਨਹੀਂ ਕਿੱਥੇ ਰਹਿ ਰਿਹਾ, ਨਾ ਇਹ ਘਰ ਜਾਣਦੇ ਆ, ਨਾ ਇਹ ਉਹਦਾ ਦਫ਼ਤਰ ਜਾਣਦੇ ਆ। ਤੁਹਾਨੂੰ ਉਹਨੇ ਕੋਈ ਪਹਿਲਾਂ ਕਿਸੇ ਨਾਲ ਮਿਲਾਇਆ ਮਲੂਇਆ ਨਹੀਂ ਵੀ ਕਿਸੇ ਦੇ ਹੋਰ ਵੀ ਵੀਜ਼ੇ ਉਹਨਾਂ ਨੇ ਲਿਆਂਦੇ ਹੋਣ, ਦਿਖਾਇਆ ਕਦੇ ਕੁਛ ਉਹਨਾਂ ਨੇ ਤੁਹਾਨੂੰ?
ਐਨ ਉਹ ਇਹਨਾਂ ਨੂੰ ਪੁੱਛੋ ਜੀ।
ਸਭ ਕੁਝ ਦਿਖਾਉਂਦਾ ਸੀਗਾ ਸਰ ਫੋਨ 'ਚ, ਊਂ ਕਹਿ ਦਿੰਦਾ ਸੀ ਤੁਹਾਡੀ ਵੀ ਇੰਟਰਵਿਊ ਸਾਨੂੰ ਮਿਲਾਇਆ, ਮਤਲਬ ਕਿ ਉਹ ਕੁੜੀ ਸਾਨੂੰ ਉਹਨੇ ਵੀਜ਼ੇ ਦੇ ਤੇ, ਟਿਕਟਾਂ ਵੀ ਦੇ ਤੀਆਂ, ਸਭ ਕੁਝ ਦੇ ਤਾ।
ਹੂੰ ਹੂੰ
ਕਹਿੰਦਾ ਅਸੀਂ ਆਖਿਆ ਵੀ ਇਹ ਸਾਨੂੰ ਕੀ ਪ੍ਰੂਫ ਹੋਊਗਾ ਵੀ ਇਹ ਜਮਾਂ ਸਹੀ ਆ। ਉਹ ਕਹਿੰਦਾ ਇਹ ਤੁਹਾਡੇ ਦੋ ਜਾਂ ਦੋ ਦਿਨ ਰਹਿਣ ਤੋਂ ਵੀ ਜੋ ਤੁਸੀਂ ਬਾਹਰ ਜਾਣਾ ਹੋਇਆ, ਦੋ ਦਿਨ ਰਹਿ ਗਏ, ਕਹਿੰਦਾ ਉਹਦੇ ਨੈੱਟ 'ਤੇ ਚੜ੍ਹ ਜਾਣਗੇ।
ਹੂੰ
ਉਹਨੇ ਸਾਨੂੰ ਇਹ ਗੱਲ ਕਹਿ ਕੇ ਰੋਕੀ ਰੱਖਿਆ ਸੀ।
ਅੱਛਾ।
ਚੈੱਕ ਵੀ ਕਰਾਇਆ ਬਹੁਤ ਥਾਵਾਂ ਤੋਂ, ਕਈ ਕਹਿ ਦਿੰਦੇ ਸੀ ਸਾਨੂੰ ਜ਼ਿਆਦਾ ਪਤਾ ਨਹੀਂ, ਕਈ ਥਾਵਾਂ 'ਤੇ ਗਏ।
ਹੂੰ ਹੁਣ ਦੋਨਾਂ ਪਰਿਵਾਰਾਂ ਦੇ ਨਾਲ ਜਿਹੜੀ ਠੱਗੀ ਆ ਉਹ ਤਾਂ ਵੱਜ ਗਈ ਆ, ਪਰ ਹੁਣ ਨਾ ਤਾਂ ਇਹਨਾਂ ਨੂੰ ਏਜੰਟ ਦਾ ਕੋਈ ਦਫ਼ਤਰ ਪਤਾ, ਨਾ ਕਿਤੇ ਘਰ ਪਤਾ, ਮੋਬਾਈਲ ਨੰਬਰ। ਤੁਹਾਡੇ ਕੋਲੇ ਮੋਬਾਈਲ ਨੰਬਰ ਹੈਗਾ ਉਹਦਾ?
ਹਾਂ ਦੇ ਉਹਨਾਂ ਦੇ ਦੋਨਾਂ ਦੇ ਆਵੇ, ਦੋਨਾਂ ਦੇ ਹੀ ਆਦੇ ਕੋਲ।
ਹਾਂਜੀ ਸਰ, ਦੋਨੇ ਆ ਮੋਬਾਇਲ ਨੰਬਰ ਪਰ ਬੰਦ ਆ ਉਹਦੇ ਵੀ।
ਹੁਣ ਚੱਲਦਾ।
ਦੋਨੇ ਨੰਬਰ ਬੰਦ ਆ?
ਹਾਂਜੀ।
ਦੋਨੇ ਉਹਦੇ ਉਹ ਨੰਬਰ ਬੰਦ ਆ। ਹੁਣ ਥ- ਪੁਲਿਸ ਪ੍ਰਸ਼ਾਸਨ ਨੇ ਕੋਈ ਅੱਗੇ ਕਾਰਵਾਈ ਕੀਤੀ? ਤੁਸੀਂ ਦੁਬਾਰਾ ਮਿਲੇ ਹੋ?
ਉਹ ਨਾ ਜੀ, ਕੁਛ ਨਹੀਂ ਕੀਤਾ ਦੁਬਾਰਾ। ਮੈਂ ਤਾਂ ਜੀ ਆਇਆ ਜੀ ਪਰਸੋਂ, ਮੈਂ ਤਾਂ ਆਵੇ ਬਾਹਰ ਨਰਮਾ ਚੁਗਣ ਗਿਆ ਸੀ ਜੀ।
ਹੁਣ ਕੀ ਇਨਸਾਫ ਕੀ ਚਾਹੁੰਦੇ ਹੋ ਹੁਣ ਫਿਰ?
ਸਾਡੇ ਪੈਸੇ ਮੁੜਨੇ ਚਾਹੀਦੇ ਆ ਜੀ, ਤੇ ਇੱਕ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜਿਵੇਂ ਉਹਨੇ ਸਾਨੂੰ ਸਾਡੀਆਂ ਕੁੜੀਆਂ ਨੂੰ ਵੇਖ ਲਓ ਜੀ, ਮੁਟਿਆਰਾਂ ਕੁੜੀਆਂ, ਜਿਵੇਂ ਉਹਨੇ ਸਾਨੂੰ ਰੋਲਿਆ।
ਜੀ। ਅੱਛਾ, ਕੱਪੜੇ ਕੁੱਪੜੇ ਵੀ ਤੁਹਾਥੋਂ ਮੰਗਾ ਲਏ ਸੀ, ਸ਼ਾਪਿੰਗ ਕਰਾ ਲਈ ਸੀ?
ਹਾਂਜੀ, ਸਾਰੇ ਕੱਪੜੇ ਸਾਰੇ ਕੱਪੜੇ ਏ ਟੂ ਜ਼ੈਡ, ਮਤਲਬ ਕਿ ਸਾਰਾ ਸਮਾਨ ਨਿੱਕਾ ਨਿੱਕਾ ਸੀ, ਮਤਲਬ ਕਿ ਹਰ ਚੀਜ਼ ਪੈਕ, ਟੇਚੀ ਮੇਰਾ ਪੈਕ
ਸਾਰਾ ਕੁਛ ਆ ਜੀ।
ਦਵਾਈਆਂ ਦਵੂਈਆਂ ਵੀ, ਦਵਾਈਆਂ।
ਕਰਕੇ ਰੱਖਿਆ ਪਿਆ ਘਰੇ, ਉਵੇਂ ਹੀ ਪਿਆ ਹਜੇ।
ਕਿੰਨੇ ਪੈਸੇ ਲਾਏ ਕੱਪੜਿਆਂ ਦੇ ਸਾਰੇ ਚੀਜ਼ਾਂ ਤੇ?
ਕੱਪੜੇ ਵੀਹ ਪੱਚੀ ਹਜ਼ਾਰ ਰੁਪਈਆ ਟੋਟਲ ਸਮਾਨ 'ਤੇ ਲਾ ਤਾ ਸੀ ਮੈਂ, ਮਤਲਬ ਕਿ ਥੋੜ੍ਹੇ ਲਏ ਸੀ ਇੱਕ ਵਾਰੀ।
ਹੂੰ
ਮੈਂ ਕਿਹਾ ਵੀ ਚੱਲ ਸਰਦਾ, ਗਰੀਬ ਪਰਿਵਾਰ ਸੀਗਾ, ਇੰਨੇ ਪੈਸੇ ਨਹੀਂ ਹੋ ਪਾਏ, ਤਾਂ ਕਰਕੇ ਵੀ ਜਿਹੜਾ ਲੋੜਵੰਦ ਸਮਾਨ ਸਾਰਾ ਮੈਂ ਲੈ ਲਿਆ ਸੀ।
ਹੂੰ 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 ਤੇ ਦੂਜੀ ਗੁੜੀਆ ਨੇ?
ਦੂਜੀ ਕੁੜੀ ਨੇ ਤਾਂ ਮੇਰੇ ਤੋਂ ਜ਼ਿਆਦਾ ਸਮਾਨ ਲਿਆ ਸੀਗਾ, ਮਤਲਬ ਕਿ ਉਹਨੇ ਤੀਹ ਚਾਲੀ ਹਜ਼ਾਰ ਰੁਪਏ ਦਾ ਲੈ ਲਏ ਸੀਗੇ।
ਇਹਨੇ ਲੈ ਲਿਆ ਸੀ ਤੀਹ ਚਾਲੀ ਹਜ਼ਾਰ ਦੇ?
ਹਾਂ ਹਾਂ ਜੀ, ਹਾਂ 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 ਜੀ ਹਾਂ।
ਏਜੰਟ ਨੇ ਜਿੱਥੇ ਠੱਗੀ ਮਾਰਨੀ ਸੀ, ਕਮ ਸੇ ਕਮ ਚਲੋ ਇਹਨਾਂ ਨੂੰ ਇਹ ਤਾਂ ਕਹਿ ਦਿੰਦਾ, ਇਹਨਾਂ ਦੀ ਸ਼ਾਪਿੰਗ ਤਾਂ ਨਾ ਕਰਾਉਂਦਾ। ਲੀੜੇ ਕੱਪੜੇ ਜੋ ਵੀ ਚੀਜ਼ਾਂ ਲੈਣੀਆਂ ਸੀ ਇਹਨਾਂ ਨੇ, ਤਕਰੀਬਨ ਪੱਚੀ ਤੀਹ ਹਜ਼ਾਰ ਰੁਪਏ ਕੁੜੀ ਨੇ ਲਾਇਆ, ਤੀਹ ਚਾਲੀ ਉਹ ਕੁੜੀ ਲਾਈ ਬੈਠੀ, ਸੱਤਰ ਅੱਸੀ ਹਜ਼ਾਰ ਰੁਪਏ ਦੀ ਇਹਨਾਂ ਨੇ ਸ਼ਾਪਿੰਗ ਵੀ ਕੀਤੀ। ਪਰ ਤਣ ਪੱਤਨੇ ਕਿਤੇ ਨਹੀਂ ਲੱਗੀਆਂ, ਠੱਗੀ ਦਾ ਸ਼ਿਕਾਰ ਹੋ ਗਈਆਂ। ਪਰ ਮੈਂ ਕਹਿੰਦਾ ਵੀ ਇਹ ਬਹੁਤ ਸਾਰੇ ਮਾਮਲੇ ਆ ਪੰਜਾਬ ਦੇ ਵਿੱਚ, ਰੂਟੀਨ ਦੇ ਵਿੱਚ ਮੈਂ ਕਰਨ ਜਾਂਦਾ ਡੇਲੀ। ਕਿਤੇ ਕੁੜੀਆਂ ਠੱਗੀ ਮਾਰ ਗਈਆਂ, ਕਿਤੇ ਮੁੰਡੇ ਠੱਗੀ ਮਾਰੀ ਜਾਂਦੇ ਆ, ਕਿਤੇ ਏਜੰਟ ਠੱਗੀ ਮਾਰੀ ਜਾਂਦੇ ਆ। ਸਾਨੂੰ ਅਸਲ ਦੇ ਵਿੱਚ ਕਰੇਜ ਹੀ ਇੰਨਾ ਜ਼ਿਆਦਾ ਹੋ ਗਿਆ ਬਾਹਰ ਦਾ ਵੀ ਜਦੋਂ ਸਾਨੂੰ ਕੋਈ ਬਾਹਰ ਦੀ ਗੱਲ ਕਰਦਾ ਤੇ ਅਸੀਂ ਇਕੱਲੀ ਅੱਖਾਂ ਵਾਲੀ ਗੱਲ ਨਹੀਂ, ਅਸੀਂ ਦਿਮਾਗ ਤੋਂ ਵੀ ਅੰਨੇ ਹੋ ਜਾਂਦੇ ਆ, ਅਕਲ ਤੋਂ ਵੀ ਅੰਨੇ ਹੋ ਜਾਂਦੇ ਆ ਵੀ ਕਿਵੇਂ ਨਾ ਕਿਵੇਂ ਕਰਕੇ ਬਸ ਸਾਡਾ ਜਵਾਕ ਆ ਉਹ ਬਾਹਰ ਜਾ ਵੜੇ। ਬਾਹਰ ਕਿੱਥੇ ਰਹੂ, ਕਿਵੇਂ ਰਹੂ, ਇਹ ਚੀਜ਼ ਨਾਲ ਸਾਡਾ ਕੋਈ ਮਕਸਦ ਨਹੀਂ। ਸਾਨੂੰ ਇਹ ਹੈ ਵੀ ਸਾਡਾ ਜਵਾਕ ਜਹਾਜ਼ ਦੀ ਬਾਰੀ ਨੂੰ ਹੱਥ ਪਵਾ ਦਿਓ, ਉਹ ਝੁਬਾ ਦਿਓ, ਸਾਡਾ ਦਸ ਲੱਖ ਲੱਗ ਜੇ, ਸਾਡਾ ਵੀਹ ਲੱਗ ਜੇ, ਸਾਡਾ ਘਰ ਵਿਕ ਜੇ, ਸਾਡਾ ਰਿਸ਼ਤੇ ਟੁੱਟ ਜਾਣ, ਸਾਨੂੰ ਇਹਨਾਂ ਚੀਜ਼ਾਂ ਦੀ ਕੋਈ ਪਰਵਾਹ ਨਹੀਂ ਗੀ। ਪਰ ਹੁਣ ਇਹ ਪਰਿਵਾਰ ਦੋਨੇ ਸ਼ਿਕਾਰ ਹੋਏ ਆ ਠੱਗੀ ਦਾ, ਇਨਸਾਫ ਇਹਨਾਂ ਨੂੰ ਮਿਲਣਾ ਚਾਹੀਦਾ। ਸਰਕਾਰ ਨੂੰ ਕਾਨੂੰਨ ਬਣਾਉਣਾ ਚਾਹੀਦਾ ਤਾਂ ਕਿ ਪਰਿਵਾਰ ਦੀ ਕੋਈ ਸੁਣਵਾਈ ਆ ਜਿਹੜੀ ਹੋ ਸਕੇ। ਕਿਉਂਕਿ ਜਿਵੇਂ ਆਪਣੇ ਵੀਰ ਜੀ ਨੇ ਦੱਸਿਆ ਕਿ ਉਹ ਸੀਰੀ ਲੱਗਿਆ, ਕੰਮਕਾਰ ਦਿਹਾੜੀ ਦੱਪਾ ਕਰਦੇ ਆ, ਪੈਸੇ ਕੀ ਤੋਂ ਫੜੇ, ਕਿਵੇਂ ਸਿਰੋਂ ਲਾਉਣਗੇ, ਦੁੱਗਣੀ ਰਕਮ ਬਣ ਗਏ, ਕਿਉਂਕਿ ਢਾਈ ਤਿੰਨ ਤਿੰਨ ਲੱਖ ਰੁਪਈਆ ਉਹਨੂੰ ਦੇਤਾ ਤੇ ਢਾਈ ਤਿੰਨ ਤਿੰਨ ਲੱਖ ਰੁਪਈਆ ਇਹਨਾਂ ਨੇ ਲਾਉਣਾ ਵੀ ਆ, ਵਿਆਜ ਵੀ ਇਹਨਾਂ ਨੂੰ ਪੈਣਾ, ਗਾਂ ਰਿਸ਼ਤੇਦਾਰਾਂ ਤੋਂ ਫੜ ਤੋੜ ਕੇ ਕਿਵੇਂ ਕਰਕੇ ਦਿੱਤੇ ਆ। ਜਿੰਨੀ ਕੁ ਮਦਦ ਹੋ ਸਕੇ ਆਪਣੇ ਵੀਰ ਬੈਠੇ ਇਹਨਾਂ ਪਰਿਵਾਰਾਂ ਦੀ ਜ਼ਰੂਰ ਮਦਦ ਹੋਵੇ ਤੇ ਉਸ ਏਜੰਟ ਨੂੰ ਸਜ਼ਾ ਹੋਣੀ ਚਾਹੀਦੀ ਹੈ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।